ਹਾਂਜੀ ਗੁਰੂ ਪਿਆਰ ਵਾਲਿਓ, ਅੱਜ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦਾ ਦਿਨ ਹੈ। ਸੋ ਭਾਈ ਤਾਰੂ ਸਿੰਘ ਜੀ ਦਾ ਜਨਮ 1720 ਈਸਵੀ ਨੂੰ ਪਿੰਡ ਪੂਹਲਾ ਵਿਖੇ ਭਾਈ ਜੋਧ ਸਿੰਘ ਜੀ ਦੇ ਘਰ ਸਤਿਕਾਰਯੋਗ ਮਾਤਾ ਧਰਮ ਕੌਰ ਜੀ ਦੀ ਕੁੱਖੋਂ ਹੁੰਦਾ ਹੈ। ਪਰਿਵਾਰ ਦੇ ਵਿੱਚ ਭਾਈ ਤਾਰੂ ਸਿੰਘ ਜੀ ਦੀ ਇੱਕ ਭੈਣ ਵੀ ਹੈ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਬੀਬੀ ਤਾਰੋ ਆਉਂਦਾ ਹੈ। ਭਾਈ ਤਾਰੂ ਸਿੰਘ ਜੀ ਇੱਕ ਨੇਕ ਕਮਾਈ ਵਾਲੇ, ਭਜਨ ਬੰਦਗੀ ਵਾਲੇ ਸਿੰਘ ਹਨ, ਜੋ ਗੁਰਬਾਣੀ ਦੇ ਫਰਮਾਨ, ਨਾਮਾ ਕਹਿਤ ਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਗੁਰਬਾਣੀ ਦੇ ਵਚਨਾਂ ਨੂੰ ਕਮਾਉਂਦਿਆਂ ਹੋਇਆਂ ਭਾਈ ਤਾਰੂ ਸਿੰਘ ਜੀ ਆਪਣੀ ਕਿਰਤ ਕਮਾਈ ਵੀ ਕਰਦੇ ਹਨ ਅਤੇ ਭਜਨ ਬੰਦਗੀ ਵੀ ਕਰਦੇ ਹਨ ਅਤੇ ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਹਨ। ਜਦੋਂ ਭਾਈ ਤਾਰੂ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਸਾਡੇ ਸਿੰਘ ਜੰਗਲਾਂ ਦੇ ਵਿੱਚ ਰਹਿੰਦੇ ਹਨ, ਕਿਉਂਕਿ ਉਸ ਸਮੇਂ ਪੱਤਾ ਪੱਤਾ ਸਿੰਘਾਂ ਦਾ ਵੈਰੀ, ਮੁਗਲ ਹਕੂਮਤ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਣੇ ਸ਼ੁਰੂ ਕਰ ਦਿੱਤੇ ਸਨ। ਖਬਰੀਏ ਸੂਹੀਏ ਛੱਡੇ ਹੋਏ ਸਨ ਕਿ ਜਿਸ ਨੂੰ ਵੀ ਕੋਈ ਸਿੰਘ ਮਿਲੇ ਤਾਂ ਸਾਨੂੰ ਖਬਰ ਦੇਵੋ ਅਤੇ ਤੁਹਾਨੂੰ ਮਾਇਆ ਮਿਲੇਗੀ। ਭਾਈ ਤਾਰੂ ਸਿੰਘ ਜੀ ਨੇ ਆਪਣੀ ਮਾਤਾ ਜੀ ਨੂੰ ਆਖਿਆ ਕਿ ਮਾਤਾ ਜੀ, ਤੁਸੀਂ ਸਿੰਘਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕਰਿਆ ਕਰੋ, ਮੈਂ ਰੋਜ਼ਾਨਾ ਹੀ ਸਾਡੇ ਸਿੰਘਾਂ ਵਾਸਤੇ ਜੰਗਲਾਂ ਦੇ ਵਿੱਚ ਲੰਗਰ ਪ੍ਰਸ਼ਾਦਾ ਲੈ ਕੇ ਜਾਇਆ ਕਰਾਂਗਾ। ਸੋ ਭਾਈ ਤਾਰੂ ਸਿੰਘ ਜੀ ਨੇ ਨਿੱਤ ਦੀ ਕਾਰ ਸ਼ੁਰੂ ਕਰ ਦਿੱਤੀ। ਬੀਬੀ ਤਾਰੋ ਜੀ ਅਤੇ ਸਤਿਕਾਰਯੋਗ ਮਾਤਾ ਧਰਮ ਕੌਰ ਜੀ ਲੰਗਰ ਪ੍ਰਸ਼ਾਦਾ ਤਿਆਰ ਕਰਦੇ। ਭਾਈ ਤਾਰੂ ਸਿੰਘ ਜੀ ਰੋਜ਼ਾਨਾ ਸਿੰਘਾਂ ਨੂੰ ਲੰਗਰ ਪ੍ਰਸ਼ਾਦਾ ਛਕਾ ਕੇ ਆਉਂਦੇ ਅਤੇ ਹੋਰ ਲੋੜੀਂਦੀਆਂ ਵਸਤਾਂ ਵੀ ਸਿੰਘਾਂ ਨੂੰ ਦੇ ਕੇ ਆਉਂਦੇ। ਜਦੋਂ ਇਸ ਦੀ ਖਬਰ ਹਰ ਭਗਤ ਨਿਰੰਜਣੀਏ ਨੇ ਜ਼ਕਰੀਆ ਖਾਨ ਨੂੰ ਜਾ ਕੇ ਦਿੱਤੀ ਕਿ ਭਾਈ ਤਾਰੂ ਸਿੰਘ ਜੀ ਸਰਕਾਰ ਦਾ ਬਾਗੀ ਹੋ ਗਿਆ ਹੈ, ਉਹ ਜੰਗਲਾਂ ਵਿੱਚ ਰਹਿਣ ਵਾਲੇ ਸਿੰਘਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਂਦਾ ਹੈ ਅਤੇ ਲੋੜੀਂਦੀਆਂ ਵਸਤਾਂ ਵੀ ਉਹਨਾਂ ਨੂੰ ਦਿੰਦਾ ਹੈ, ਇਸ ਕਰਕੇ ਉਹ ਆਪਣਾ ਬਾਗੀ ਹੈ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਦੇ ਗ੍ਰਿਫਤਾਰੀ ਦੇ ਹੁਕਮ ਦੇ ਦਿੱਤੇ। ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾਂਦਾ ਹੈ। ਜ਼ਕਰੀਆ ਖਾਨ ਦੀ ਕਚਹਿਰੀ ਲੱਗੀ ਹੋਈ ਹੈ। ਭਾਈ ਤਾਰੂ ਸਿੰਘ ਜੀ ਨੇ ਜਾ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਕਰੀਆ ਖਾਨ ਨੇ ਆਖਿਆ ਕਿ ਹੇ ਭਾਈ ਤਾਰੂ ਸਿੰਘ ਜੀ, ਇੱਥੇ ਤੁਹਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਦਰਬਾਰ ਨਹੀਂ ਹੈ ਜਿੱਥੇ ਫਤਿਹ ਬੁਲਾਈ ਜਾ ਰਿਹਾ ਹੈ। ਭਾਈ ਤਾਰੂ ਸਿੰਘ ਜੀ ਨੇ ਆਖਿਆ ਕਿ ਹੇ ਜ਼ਕਰੀਆ ਖਾਂ, ਸਾਡੀ ਤਾਂ ਹਰ ਥਾਂ ਸਤਿਗੁਰਾਂ ਦੀ ਫਤਿਹ ਹੀ ਚੱਲਦੀ ਹੈ, ਜੋ ਹਰ ਥਾਂ ਪ੍ਰਵਾਨ ਹੋਣੀ ਹੈ, ਇਸ ਕਰਕੇ ਮੈਂ ਤਾਂ ਫਤਿਹ ਹੀ ਬੁਲਾਵਾਂਗਾ। ਜ਼ਕਰੀਆ ਖਾਨ ਨੇ ਆਖਿਆ ਕਿ ਹੇ ਭਾਈ ਤਾਰੂ ਸਿੰਘ ਜੀ, ਤੁਸੀਂ ਸਾਡੇ ਬਾਗੀ ਹੋ ਗਏ ਹੋ, ਤੁਸੀਂ ਜੰਗਲਾਂ ਵਿੱਚ ਰਹਿਣ ਵਾਲੇ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਹੋ। ਭਾਈ ਤਾਰੂ ਸਿੰਘ ਜੀ ਨੇ ਆਖਿਆ ਕਿ ਹਾਂਜੀ, ਸਾਡੇ ਸਤਿਗੁਰਾਂ ਦਾ ਉਪਦੇਸ਼ ਹੈ ਸੇਵਾ ਕਰਨ ਦਾ, ਅਸੀਂ ਸੇਵਾ ਕਰ ਰਹੇ ਹਾਂ। ਜ਼ਕਰੀਆ ਖਾਨ ਨੂੰ ਬੜਾ ਗੁੱਸਾ ਆਇਆ ਕਿ ਮੇਰਾ ਜੀ ਕਰਦਾ ਹੈ ਤੇਰੇ ਸਿਰ ਤੇ ਜੁੱਤੀਆਂ ਮਾਰ ਮਾਰ ਕੇ ਤੇਰੇ ਕੇਸ ਝਾੜ ਦੇਵਾਂ। ਇਤਿਹਾਸ ਗਵਾਹ ਹੈ, ਭਾਈ ਤਾਰੂ ਸਿੰਘ ਜੀ ਨੇ ਸੋਹਣੇ ਬਚਨ ਆਖੇ ਕਿ ਇਹ ਤਾਂ ਸਤਿਗੁਰਾਂ ਦਾ ਭਾਣਾ ਹੀ ਦੱਸੇਗਾ ਕਿ ਜੁੱਤੀਆਂ ਤੇਰੇ ਸਿਰ ਪੈਣੀਆਂ ਹਨ ਜਾਂ ਜੁੱਤੀਆਂ ਮੇਰੇ ਸਿਰ ਪੈਣੀਆਂ ਹਨ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਨੂੰ ਆਖਿਆ ਕਿ ਜੇਕਰ ਤੂੰ ਆਪਣਾ ਧਰਮ ਬਦਲ ਲਵੇਂ, ਸਾਡੇ ਧਰਮ ਦੇ ਵਿੱਚ ਤੂੰ ਦਾਖਲ ਹੋ ਜਾਵੇਂ, ਆਪਣੀ ਸਿੱਖੀ ਨੂੰ ਛੱਡ ਦੇਵੇਂ, ਤਾਂ ਤੂੰ ਜੋ ਵੀ ਮੰਗੇਗਾ ਤੈਨੂੰ ਉਹ ਸਾਰਾ ਕੁਝ ਦਿੱਤਾ ਜਾਵੇਗਾ, ਤੇਰੀ ਹਰ ਸ਼ਰਤ ਮਨਜ਼ੂਰ ਕੀਤੀ ਜਾਵੇਗੀ। ਭਾਈ ਤਾਰੂ ਸਿੰਘ ਜੀ ਨੇ ਬਹੁਤ ਸੋਹਣੇ ਵਚਨ ਆਖੇ ਕਿ ਮੈਨੂੰ ਤੁਹਾਡਾ ਧਰਮ ਕਬੂਲ ਨਹੀਂ ਹੈ, ਮੈਨੂੰ ਆਪਣੇ ਸਤਿਗੁਰਾਂ ਦੀ ਸਿੱਖੀ ਪਿਆਰੀ ਹੈ, ਮੈਂ ਆਪਣੀ ਸਿੱਖੀ ਨਹੀਂ ਛੱਡ ਸਕਦਾ, ਤੁਹਾਨੂੰ ਜੋ ਮਨਜ਼ੂਰ ਹੈ ਤੁਸੀਂ ਉਹ ਕਰ ਲਵੋ। ਜ਼ਕਰੀਆ ਖਾਨ ਨੂੰ ਬੜਾ ਗੁੱਸਾ ਆਇਆ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਦੇ ਕੇਸ ਕਤਲ ਕਰਨ ਦੇ ਹੁਕਮ ਦੇ ਦਿੱਤੇ। ਸਤਿਗੁਰਾਂ ਦਾ ਅਜਿਹਾ ਭਾਣਾ ਵਰਤਿਆ ਕਿ ਭਾਈ ਤਾਰੂ ਸਿੰਘ ਜੀ ਦੇ ਕੇਸ ਲੋਹੇ ਦੀਆਂ ਤਾਰਾਂ ਵਰਗੇ ਹੋ ਗਏ। ਜਦੋਂ ਕੇਸ ਕਤਲ ਨਾ ਕਰ ਸਕੇ ਮੁਗਲ ਅਧਿਕਾਰੀ, ਤਾਂ ਭਾਈ ਤਾਰੂ ਸਿੰਘ ਜੀ ਦੇ ਖੋਪਰ ਲਾਹੁਣ ਦਾ ਹੁਕਮ ਹੋ ਗਿਆ। ਭਾਈ ਤਾਰੂ ਸਿੰਘ ਜੀ ਨੂੰ ਦੁਬਾਰਾ ਫਿਰ ਪੁੱਛਿਆ ਜਾਂਦਾ ਹੈ ਕਿ ਭਾਈ ਤਾਰੂ ਸਿੰਘ ਜੀ, ਅਜੇ ਵੀ ਸਮਾਂ ਹੈ, ਤੁਹਾਨੂੰ ਛੱਡ ਦਿੱਤਾ ਜਾਵੇਗਾ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ ਜੇ ਤੁਸੀਂ ਮੰਨ ਜਾਵੋ, ਤੁਸੀਂ ਆਪਣੀ ਸਿੱਖੀ ਛੱਡ ਦੇਵੋ ਅਤੇ ਮੁਸਲਮਾਨ ਬਣ ਜਾਵੋ। ਪਰੰਤੂ ਭਾਈ ਤਾਰੂ ਸਿੰਘ ਜੀ ਦੇ ਬਚਨ ਅਟਲ ਸਨ। ਭਾਈ ਤਾਰੂ ਸਿੰਘ ਜੀ ਨੇ ਦੁਬਾਰਾ ਉਹੀ ਬਚਨ ਆਖੇ ਕਿ ਮੈਨੂੰ ਆਪਣੀ ਸਿੱਖੀ ਪਿਆਰੀ ਹੈ, ਤੁਸੀਂ ਜੋ ਕੁਝ ਮਰਜ਼ੀ ਕਰ ਲਵੋ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹਿਆ ਜਾ ਰਿਹਾ ਹੈ। ਭਾਈ ਤਾਰੂ ਸਿੰਘ ਜੀ ਜਪਜੀ ਸਾਹਿਬ ਦਾ ਪਾਠ ਕਰ ਰਹੇ ਹਨ।
ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਜਾਂਦਾ ਹੈ ਅਤੇ ਭਾਈ ਤਾਰੂ ਸਿੰਘ ਜੀ ਨੂੰ ਪਿੱਛੇ ਖਾਈ ਦੇ ਵਿੱਚ ਸਿੱਟ ਦਿੱਤਾ ਜਾਂਦਾ ਹੈ। ਉੱਥੋਂ ਗੁਰਾਂ ਦੇ ਸਿੰਘ ਭਾਈ ਤਾਰੂ ਸਿੰਘ ਜੀ ਨੂੰ ਧਰਮਸ਼ਾਲਾ ਦੇ ਵਿੱਚ ਲਿਜਾ ਕਰਕੇ ਇਲਾਜ ਸ਼ੁਰੂ ਕਰ ਦਿੰਦੇ ਹਨ। ਸਤਿਗੁਰਾਂ ਦਾ ਭਾਣਾ ਅਜਿਹਾ ਵਰਤਦਾ ਹੈ ਕਿ ਜ਼ਕਰੀਆ ਖਾਂ ਦੇ ਪਿਸ਼ਾਬ ਦਾ ਬੰਨ੍ਹ ਪੈ ਜਾਂਦਾ ਹੈ। ਜ਼ਕਰੀਆ ਖਾਂ ਬੜਾ ਤੰਗ ਹੈ। ਪਿਸ਼ਾਬ ਦਾ ਬੰਨ੍ਹ ਪੈਣ ਕਰਕੇ ਬੜਾ ਕੁਰਲਾ ਰਿਹਾ ਹੈ। ਬੜੇ ਹਕੀਮ, ਬੜੇ ਵੈਦ ਬੁਲਾਏ ਜਾਂਦੇ ਹਨ, ਪਰੰਤੂ ਕਿਸੇ ਤੋਂ ਵੀ ਜ਼ਕਰੀਆ ਖਾਂ ਦੇ ਪਿਸ਼ਾਬ ਦਾ ਬੰਨ੍ਹ ਨਾ ਖੁੱਲ੍ਹਿਆ। ਸੁਬੇਗ ਸਿੰਘ ਕੋਲ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਕੁਝ ਕਰੋ। ਤਾਂ ਭਾਈ ਸੁਬੇਗ ਸਿੰਘ ਜੀ ਜੰਗਲਾਂ ਵਿੱਚ ਰਹਿਣ ਵਾਲੇ ਸਿੰਘਾਂ ਕੋਲ ਜਾਂਦੇ ਹਨ ਅਤੇ ਸਾਰੀ ਵਾਰਤਾ ਸੁਣਾਉਂਦੇ ਹਨ। ਤਾਂ ਸਿੰਘਾਂ ਨੇ ਆਖਿਆ ਕਿ ਭਾਈ ਤਾਰੂ ਸਿੰਘ ਜੀ ਦੇ ਵਚਨ ਅਟੱਲ ਹਨ, ਇਸ ਕਰਕੇ ਤੁਸੀਂ ਭਾਈ ਤਾਰੂ ਸਿੰਘ ਜੀ ਦੇ ਚਰਨਾਂ ਦੇ ਜੋੜੇ ਨੂੰ ਲਿਜਾ ਕਰਕੇ ਜ਼ਕਰੀਆ ਖਾਂ ਦੇ ਸਿਰ ਤੇ ਮਾਰੋ ਤਾਂ ਭਾਈ ਜ਼ਕਰੀਆ ਖਾਂ ਨੂੰ ਆਰਾਮ ਮਿਲੇਗਾ। ਇਸੇ ਤਰ੍ਹਾਂ ਕੀਤਾ ਜਾਂਦਾ ਹੈ। ਭਾਈ ਤਾਰੂ ਸਿੰਘ ਜੀ ਦੇ ਚਰਨਾਂ ਦੇ ਜੋੜੇ ਨੂੰ ਲਿਆ ਕਰਕੇ ਜ਼ਕਰੀਆ ਖਾਂ ਦੇ ਸਿਰ ਤੇ ਮਾਰਿਆ ਜਾਂਦਾ ਹੈ ਤਾਂ ਜ਼ਕਰੀਆ ਖਾਂ ਦਾ ਪਿਸ਼ਾਬ ਦਾ ਬੰਨ੍ਹ ਖੁੱਲ੍ਹ ਜਾਂਦਾ ਹੈ ਅਤੇ ਆਰਾਮ ਮਿਲਦਾ ਹੈ। ਰੋਜ਼ਾਨਾ ਹੀ ਪੂਰੇ 22 ਦਿਨ, ਇਤਿਹਾਸ ਗਵਾਹ ਹੈ ਕਿ ਭਾਈ ਤਾਰੂ ਸਿੰਘ ਦਾ ਜੋੜਾ ਰੋਜ਼ਾਨਾ ਹੀ ਜ਼ਕਰੀਆ ਖਾਂ ਦੇ ਸਿਰ ਤੇ ਮਾਰਿਆ ਜਾਂਦਾ ਅਤੇ ਉਸ ਦਾ ਪਿਸ਼ਾਬ ਆਉਂਦਾ ਅਤੇ ਉਸ ਨੂੰ ਆਰਾਮ ਮਿਲਦਾ। ਪੂਰੇ 22 ਦਿਨ ਜੁੱਤੀਆਂ ਖਾਣ ਤੋਂ ਬਾਅਦ ਜ਼ਕਰੀਆ ਖਾਂ ਪਰਲੋਕ ਸਿਧਾਰ ਜਾਂਦਾ ਹੈ। ਜਦੋਂ ਇਸ ਦੀ ਖਬਰ ਭਾਈ ਤਾਰੂ ਸਿੰਘ ਜੀ ਨੂੰ ਪਤਾ ਚੱਲਦੀ ਹੈ ਤਾਂ ਭਾਈ ਤਾਰੂ ਸਿੰਘ ਜੀ ਨੇ ਵੀ ਸਿੰਘਾਂ ਨੂੰ ਆਖਿਆ ਕਿ ਸਿੰਘੋ, ਮੇਰਾ ਵੀ ਸਮਾਂ ਆ ਗਿਆ ਹੈ, ਹੁਣ ਮੈਂ ਵੀ ਸ਼ਹੀਦੀ ਪਾ ਦੇਣੀ ਹੈ। ਤਾਂ 1745 ਈਸਵੀ ਨੂੰ ਭਾਈ ਤਾਰੂ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਸੋ ਭਾਈ ਤਾਰੂ ਸਿੰਘ ਜੀ ਨੇ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਬਚਨਾਂ ਨੂੰ ਕਮਾਉਂਦਿਆਂ ਹੋਇਆਂ ਆਪਣੇ ਖੋਪਰ ਨੂੰ ਲੁਹਾਉਣਾ ਪ੍ਰਵਾਨ ਕਰ ਲਿਆ, ਆਪਣੀ ਸਿੱਖੀ ਨੂੰ ਨਾ ਛੱਡਿਆ। ਆਪਣਾ ਖੋਪਰ ਲੁਹਾ ਕਰਕੇ ਰੋਜ਼ਾਨਾ ਹੋਣ ਵਾਲੀ ਅਰਦਾਸ ਦੇ ਵਿੱਚ ਆਪਣੇ ਆਪ ਨੂੰ ਪ੍ਰਵਾਨ ਕਰਵਾ ਲਿਆ। ਸੋ ਆਓ ਸਾਰੀਆਂ ਸੰਗਤਾਂ ਭਾਈ ਤਾਰੂ ਸਿੰਘ ਜੀ ਨੂੰ ਉਹਨਾਂ ਦੀ ਲਾਸ਼ਾਨੀ ਸ਼ਹਾਦਤ ਤੇ ਕੋਟ ਕੋਟ ਪ੍ਰਣਾਮ ਕਰੀਏ। ਸਤਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰਨ, ਸਾਨੂੰ ਵੀ ਬਾਣੀ ਅਤੇ ਬਾਣੇ ਦੇ ਵਿੱਚ ਪਰਪੱਕ ਹੋਣ ਦੀ ਦਾਤ ਬਖਸ਼ਿਸ਼ ਕਰਨ। ਬੋਲਦਿਆਂ ਕੋਲੋਂ ਹੋਈਆਂ ਬੇਅੰਤ ਭੁੱਲਾਂ ਸਤਿਗੁਰਾਂ ਦੀ ਸੰਗਤ ਅਤੇ ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।